ਅਸੀਂ ਖਾਲੜਿਆਂ ਦੇ ਵਾਰਸ ਹਾਂ ਤੇ ਅਸੀਂ ਖਾਲੜਾ ਜੀ ਦੇ ਰਾਹ ਤੇ ਹੀ ਚੱਲਣਾਗਾ। ਅਸੀਂ ਕਿਸੇ bhagwant mann ਤੋਂ, ਕਿਸੇ ਸੁਖਬੀਰ ਬਾਦਲ ਤੋਂ, ਕਿਸੇ ਚਰਨਜੀਤ ਚੰਨੀ ਤੋਂ, ਕਿਸੇ ਸੁਨੀਲ ਜਾਖੜ ਤੋਂ, ਅਸੀਂ ਕਿਸੇ ਤੋਂ ਨਹੀਂ ਡਰਦੇ। ਜਿਹੜੀ ਸੱਚੀ ਗੱਲ ਆ, ਅਸੀਂ ਉਹੀ ਕਰਾਂਗੇ। ਤੇ ਨਾਲ ਦੀ ਨਾਲ ਜਿਹੜਾ ਇਹ ਪੰਜਾਬ ਆ, ਇਹਨਾਂ ਨੇ ਇਹ ਦਿੱਲੀ ਨੂੰ ਫੜਾਤਾ, ਤੇ ਉਹ ਇਹ ਆ ਵੀ ਅਸੀਂ ਪੰਜਾਬ ਦਿੱਲੀ ਨੂੰ ਫੜਾਤਾ। ਪੰਜਾਬ ਪਹਿਲਾਂ ਵਾਲਿਆਂ ਨੇ ਵੀ ਕੋਈ ਪੰਜਾਬ ਪੰਜਾਬ ਨੂੰ ਨਹੀਂ ਦਿੱਤਾ ਵਾ ਸੀ। ਪਹਿਲਾਂ ਵਾਲਿਆਂ ਨੇ ਵੀ ਪੰਜਾਬ ਆ ਜਿਹੜਾ ਉਹ ਦਿੱਲੀ ਨੂੰ ਹੀ ਫੜਾਇਆ ਵਾ ਸੀ, ਚਾਹੇ ਉਹ ਅਕਾਲੀ ਦਲ ਬੀਜੇਪੀ ਸੀ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ, ਸਭ ਨੂੰ ਪਤਾਗਾ। ਪਰ ਜੋ ਪੱਤਰਕਾਰੀ ਦੇ ਉੱਤੇ ਹਮਲੇ ਹੋ ਰਹੇ ਆ, ਇਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ। ਤੁਸੀਂ ਅੱਜ ਦਾ ਸਵੇਰ ਦਾ ਵਾਕਿਆ ਦੇਖੋ, ਪ੍ਰੋਗਰਾਮ ਰੱਖਿਆ ਗੁਰੂ ਘਰ ਉੱਥੇ ਪਾਰਕ ਦੇ ਵਿੱਚ, ਸਵੇਰੇ ਆ ਕੇ ਪੁਲਿਸ ਵਾਲਿਆਂ ਨੇ ਪਾਣੀ ਛੱਡਿਆ। ਫੇਰ ਗੱਲਾਂ ਚੱਲਣਾ ਵੀ ਇੱਥੇ ਨੰਗੇ ਸਿਰ ਆ ਕੇ ਜੀ ਵੀਡੀਓ ਪਾਤੀ, ਇੱਥੇ ਜੀ ਐਂ ਕਰਤਾ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਗੀਆਂ, ਇਹ ਅਸੀਂ ਇਹਨਾਂ ਦੀ ਨਿਖੇਧੀ ਕਰਦੇ ਤੇ ਪੱਤਰਕਾਰਾਂ ਨੂੰ ਵੀ ਅਪੀਲ ਆ ਹੱਥ ਬੰਨ੍ਹ ਕੇ, ਤੇ ਪੱਤਰਕਾਰਾਂ ਨੂੰ ਵੀ ਮੈਂ ਅਪੀਲ ਕਰਨੀ ਚਾਹਣਾਗਾ, ਅੱਜ ਇੱਥੇ bhagwant mann ਬੈਠਾਗਾ ਕੁਰਸੀ ਦੇ ਉੱਤੇ, ਕੱਲ ਨੂੰ ਕਿਸੇ ਹੋਰ ਰਾਜੇ ਨੇ ਆ ਜਾਣਾਗਾ। ਇਹਨਾਂ ਨੇ ਵੀ ਐਂ ਕਰਨੀ ਆ। ਸਾਨੂੰ ਸੁਚੇਤ ਰਹਿਣਾ ਚਾਹੀਦਾ।